ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਮੇਰੇ ਭਰਾ ਕਿੱਦਾਂ? ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਤੇ ਬਈ ਆਪਾਂ ਸੀਗੇ ਅਬੂਜਾ ਦੀ ਪਾਰਕਿੰਗ 'ਚ, ਤੇ ਹੁਣ ਆਪਾਂ ਅੰਦਰ ਜਾਵਾਂਗੇ ਟਰੱਕ ਲੋਡ ਕਰਨ ਵਾਸਤੇ। ਤੇ ਲਓ ਬਈ ਆਪਾਂ ਕੰਡੇ ਤੇ ਪਹੁੰਚ ਗਏ ਆ, ਕੰਡਾ ਕਰਾ ਲਿਆ ਤੇ ਅਗਲੇ ਪਾਸੇ ਆਪਾਂ ਜਾ ਵੜੇ ਪਲਾਂਟ 'ਚ। ਲਓ ਬਈ ਇੱਕ ਆਪਣੇ ਨਾਲ ਹੀ ਆ ਛੋਟੀ ਜਿਹੀ ਗੱਡੀ ਭਰੀ ਜਾਂਦੀ ਸੀ। ਮੈਂ ਕਿਹਾ ਯਾਰ ਗੱਡੀ ਏਡੀ ਕੁ ਚਾਹੀਦੀ ਆ, ਥੋੜ੍ਹਾ ਜਿਹਾ ਮਾਲ ਭਰਨ ਨੂੰ ਵੀ ਸੌਖਾ, ਖਾਲੀ ਕਰਨ ਨੂੰ ਵੀ ਸੌਖਾ। ਤਾਂ ਲਓ ਬਾਈ ਜੀ ਆਪਾਂ ਲੋਡ ਕਰਕੇ ਗੱਡੀ ਖੜ੍ਹਾ ਕੇ ਉਦੋਂ ਬਾਅਦ ਚਲੇ ਗਏ ਸ਼ਹਿਰ ਦੇ ਵਿੱਚ। ਲੈ ਵੀ ਬਠਿੰਡੇ ਲੱਗਾ ਮੇਲਾ ਰੋਜ਼ ਗਾਰਡਨ ਕੋਲੇ, ਕਿਆ ਬਾਤਾਂ ਯਾਰ, ਦੇਖ ਕੇ ਆਇਓ ਬਾਈ ਜ਼ਰੂਰ, ਬਹੁਤ ਵਧੀਆ ਨਜ਼ਾਰੇ ਵੱਜੇ ਪਏ ਆ। ਉਦੋਂ ਬਾਅਦ ਬਈ ਇਹਨਾਂ ਨੇ ਕੁਛ ਲੈਣਾ ਸੀਗਾ ਸਮਾਨ, ਤੇ ਆ ਖੁੱਲਿਆ ਸਟੇਲਾ ਦੇ ਨਾਲ ਨਵਾਂ, ਤੇ ਇਹ ਕਰਨ ਲੱਗ ਗਏ ਆਪਦੀ ਸ਼ੋਪਿੰਗ। ਲਓ ਬਈ ਇਹ ਕਰੀ ਜਾਂਦੇ ਆਪਦੀ ਸ਼ੋਪਿੰਗ। ਬੜਾ ਵਧੀਆ ਮਾਹੌਲ ਚਾਲ ਇੱਥੇ ਵੀ, ਚੀਜ਼ਾਂ ਚੂਜ਼ਾਂ ਸਾਰੀਆਂ ਵਧੀਆ ਸੀਗੀਆਂ ਬਈ। ਬਾਕੀ ਐਂ ਆ ਬਈ ਡਿਸਕਾਊਂਟ ਵੀ ਸੀਗਾ ਤੇ ਵਧੀਆ ਲੱਗਾ ਸਿਸਟਮ ਇਹਨਾਂ ਦਾ। ਇੱਕ ਤਾਂ ਚੀਜ਼ ਵਧੀਆ ਬਈ ਓਰੀਜਨਲ ਹੁੰਦੀ ਆ, ਤੇ ਦੂਜੀ ਐਂ ਇਹ ਡਿਸਕਾਊਂਟ ਦੇ ਦਿੰਦੇ ਆ, ਤੋਂ ਮਿਲ ਵੀ ਸਸਤੀ ਜਾਂਦੀ ਆ। ਲੈ ਬਈ ਉਸ ਤੋਂ ਬਾਅਦ ਫਿਰ ਆਪਾਂ ਗੱਡੀ ਲੈ ਕੇ ਤੁਰ ਪਏ। ਤੇ ਲਓ ਬਈ ਆਪਾਂ ਸੱਜੇ ਪਾਸੇ ਨੂੰ ਪੁਲ ਥੱਲਿਓਂ ਮਾਰਾਂਗੇ ਟਰਨ, ਤਾਂ ਸਾਹਮਣੇ ਬੋਰਡ ਆ ਗਿਆ ਜੀ, ਆਪਾਂ ਜਾਣਾ ਕਿੱਧਰ ਨੂੰ, ਮਾੜਾ ਜਿਹਾ ਤੁਸੀਂ ਪੜ੍ਹ ਲਿਓ। ਲਓ ਵੀ ਆਹ ਆ ਗਿਆ ਗੇਟ, ਇਹ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਇਹ ਗੇਟ ਕਿੱਥੇ ਬਣਿਆ ਵਾ। ਤੇ ਲਓ ਬਈ ਆਪਾਂ ਪਹੁੰਚ ਗਏ ਆਪਦੀ ਲੋਕੇਸ਼ਨ ਤੇ, ਜਿੱਥੇ ਆਪਾਂ ਟਰੱਕ ਖਾਲੀ ਕਰਨਾ ਵਾ। ਤੇ ਲਓ ਵੀ ਆਪਾਂ ਤਰਪਾਲਾਂ ਤਰਪੂਲਾਂ ਆਪਦੀਆਂ ਬਈ ਲਾਤੀਆਂ ਵਾ, ਤੇ ਇੱਥੇ ਆਪਾਂ ਟਰੱਕ ਖਾਲੀ ਕਰਨਾ। ਪਤਾ ਨਹੀਂ ਇੱਥੇ ਕਿਹੜੀ ਬਿਲਡਿੰਗ ਬਣਦੀ ਆ, ਕੋਈ ਹੋਟਲ ਬਣਨਾ ਵਾ ਜਾਂ ਕੋਈ ਹੋਰ ਚੀਜ਼ ਬਣਨੀ ਆ। ਤਰਪਾਲਾਂ ਆਪਾਂ ਮੈਂ ਕਿਹਾ ਬਾਅਦ 'ਚ ਇਕੱਠੀਆਂ ਕਰ ਲਾਂਗੇ, ਕੇਰਾਂ ਲੇਬਰ ਵਾਲਿਆਂ ਦਾ ਕੰਮ ਕਰੀਏ ਸ਼ੁਰੂ। ਤੇ ਉਸ ਤੋਂ ਬਾਅਦ ਬਈ ਆਪਾਂ ਉੱਥੋਂ ਵਾਪਸੀ ਕਰਤੀ ਆ। ਤੇ ਆਹ ਘੋੜਾ ਜਾਂਦਾ ਹੀ ਆਪਣੇ ਮੂਹਰੇ ਆਰਮੀ ਵਾਲਿਆਂ ਵਾਸਤੇ ਤਿਆਰ ਕੀਤਾ ਇਹਨਾਂ ਨੇ, ਅਸ਼ੋਕ ਲੇਲੈਂਡ ਵਾਲਿਆਂ ਨੇ, ਕਿਆ ਬਾਤ ਸੀ। ਤੇ ਲਓ ਬਈ ਆਪਾਂ ਵਾਪਸ ਬਠਿੰਡੇ ਆ ਗਏ ਆ। ਤੇ ਆ ਉਸੇ ਤਰ੍ਹਾਂ ਬਈ ਥਰਮਲ, ਇਹਨਾਂ ਦੀ ਵੀਡੀਓ ਆਪਾਂ ਬਣਾਉਣੇ ਹੁੰਦੇ ਆ, ਇੱਥੇ ਮਾਹੌਲ ਚਾਲ ਜਿਹਾ ਘੈਂਟ ਲੱਗਦਾ ਵਾ ਪੂਰਾ। ਤੇ ਉਸ ਤੋਂ ਬਾਅਦ ਬਈ ਆਪਾਂ ਪਹੁੰਚ ਗਏ ਆ ਚੌਂਕ ਦੇ ਵਿੱਚ, ਤੇ ਹੁਣ ਆਪਾਂ ਚੌਂਕ ਤੋਂ ਮਾਰਾਂਗੇ ਟਰਨ। ਗਰਮੀ ਬਹੁਤ ਆ ਬਾਈ, ਧੁੱਕੀ ਕੱਢੀ ਆਉਂਦੀ ਯਾਰ। ਤੇ ਲਓ ਬਈ ਆ ਚੌਂਕ ਤੋਂ ਹੁਣ ਆਪਾਂ ਟਰਨ ਮਾਰ ਦੇਣਾ ਵਾ। ਤੇ ਬਾਈ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਬਾਈ ਤੁਹਾਨੂੰ ਮਿਲਦੇ ਆਂ ਕੋਈ ਵਧੀਆ ਜਿਹੇ ਅਗਲੇ ਵਲੌਗ 'ਚ। ਤੇ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।